ਗੁਰੂ ਪਾਤਸ਼ਾਹ ਦੀ ਹਜ਼ੂਰੀ 'ਚ ਬੈਠੇ ਬਹੁਤ ਹੀ ਪਿਆਰੇ ਪਿਆਰੇ ਬੱਚਿਓ, ਉਹਨਾਂ ਦੇ ਮਾਂ-ਬਾਪ ਤੇ ਟੀਚਰ ਸਾਹਿਬਾਨ, ਇੱਕ ਵਾਰ ਬੋਲੋ ਵਾਹਿਗੁਰੂ ਜੀ ਕਾ ਖਾਲਸਾ। ਅੱਜ ਮੈਂ ਆਪਦੇ ਆਪ ਨੂੰ ਇੱਕ ਭਾਗਸ਼ਾਲੀ ਸਮਝਦੀ ਹਾਂ ਕਿ ਮੈਨੂੰ ਤੁਹਾਡੇ ਵਰਗੇ ਬੱਚਿਆਂ 'ਚ ਜਿਹੜੇ ਗੁਰੂ ਦੇ ਲੜ ਲੱਗਣ ਦੀ ਕੋਸ਼ਿਸ਼ ਕਰ ਰਹੇ ਹੋ, ਗੁਰੂ ਘਰ ਦੇ ਵਿੱਚ ਬੈਠ ਕੇ, ਇੱਕ ਗੁਰੂ ਘਰ ਵਿੱਚ ਬੈਠ ਕੇ ਤੁਸੀਂ ਕੁਝ ਚੰਗਾ ਸਿੱਖਣ ਲਈ, ਗੁਰਬਾਣੀ ਦੇ ਲੜ ਲੱਗਣ ਲਈ ਆਏ ਹੋ, ਤਾਂ ਇੱਕ ਬਹੁਤ ਵਧੀਆ ਉਪਰਾਲਾ। ਪਿਆਰੇ ਬੱਚਿਓ, ਜੇ ਸਾਡੀ ਜਿਹੜੀ ਸ਼ੁਰੂਆਤ ਆ ਨਾ, ਉਹ ਇੱਕ ਚੰਗੇ ਕੰਮ ਨਾਲ ਹੋ ਜੇ ਨਾ, ਤੇ ਸਾਡਾ ਜਿਹੜਾ ਜੀਵਨ ਆ ਨਾ, ਉਹ ਸਫਲ ਹੋ ਜਾਂਦਾ ਹੈ। ਜੇ ਤੁਸੀਂ ਐਂ ਗੁਰਬਾਣੀ ਨਾਲ ਜੁੜ ਕੇ, ਗੁਰੂ ਘਰ ਆ ਕੇ ਗੁਰਬਾਣੀ ਸਿੱਖ ਕੇ, ਵਿਸ਼ਿਆਂ ਤੋਂ, ਵਿਕਾਰਾਂ ਤੋਂ ਬਚ ਕੇ ਗੁਰੂ ਦੇ ਲੜ ਲੱਗ ਗਏ ਨਾ, ਤੇ ਤੁਸੀਂ ਬਹੁਤ ਭਾਗਸ਼ਾਲੀ ਹੋਵੋਗੇ। ਜਿਵੇਂ ਤੁਹਾਨੂੰ ਮਤਲਬ ਇਹਨਾਂ ਨੇ ਗੁਰਬਾਣੀ ਦੀ ਸੰਥਿਆ ਦੇ ਰਹੇ ਨੇ, ਇਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਇਹ ਗੁਰੂ ਦੇ ਸੱਚੇ ਸੇਵਕ ਹੈ। ਤੇ ਸਾਨੂੰ ਵੀ ਕੈਪਟਨ ਜਸਵੰਤ ਸਿੰਘ ਜੀ ਨੇ ਤੁਹਾਡੇ ਕੋਲੇ ਆਉਣ ਦਾ, ਆਪਦੇ ਵਿਚਾਰ ਰੱਖਣ ਦਾ ਮੌਕਾ ਦਿੱਤਾ, ਤਾਂ ਇਹ ਉਹ ਗੁਰੂ ਦੀ ਕਿਰਪਾ ਹੈ ਜਿਹਨੇ ਸਾਨੂੰ ਤੁਹਾਡੇ ਨਾਲ ਜੋੜਿਆ। ਇੱਕ ਬਹੁਤ ਹੀ ਵਧੀਆ ਕਾਰਜ ਹੈ ਗੁਰਬਾਣੀ ਸਿੱਖਣਾ, ਜੁੜਨਾ। ਤੇ ਜਦੋਂ ਤੁਸੀਂ ਸੱਚੇ ਮਨ ਨਾਲ ਗੁਰੂ ਨਾਲ ਜੁੜ ਗਏ ਨਾ, ਤੇ ਗੁਰੂ ਦੀ ਅਪਾਰ ਕਿਰਪਾ ਨੇ ਤੁਹਾਨੂੰ ਬੜਾ ਕੁਝ ਦੇਣਾ। ਸਾਡਾ ਤਾਂ ਜਿਹੜਾ ਸਿੱਖ ਇਤਿਹਾਸ ਆ ਨਾ, ਉਹ ਕੁਰਬਾਨੀਆਂ ਨਾਲ ਭਰਿਆ ਪਿਆ ਹੈ, ਜਜ਼ਬੇ ਨਾਲ, ਹੌਸਲੇ ਨਾਲ। ਜਦੋਂ ਅਸੀਂ ਗੁਰੂ ਇਤਿਹਾਸ ਵੱਲ ਝਾਤੀ ਮਾਰਦੇ ਆ ਨਾ, ਤੇ ਅਸੀਂ ਇੱਕ ਫਖਰ ਨਾਲ ਸਿਰ ਉੱਚਾ ਕਰਕੇ ਤੁਰਦੇ ਹਾਂ ਕਿ ਅਸੀਂ ਉਸ ਗੁਰੂ ਦੇ, ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰ ਕੇ ਤੇ ਸਾਨੂੰ ਇੱਕ ਸਿੱਖੀ ਜੀਵਨ ਦਿੱਤਾ ਹੈ, ਤੇ ਅਸੀਂ ਤਾਂ ਬੜੇ ਮਾਣ ਨਾਲ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਸਿੱਖ ਹਾਂ, ਅਸੀਂ ਸੱਚਮੁੱਚ ਗੁਰੂ ਦੇ ਸਿੱਖ ਹਾਂ। ਜੇ ਤੁਸੀਂ ਸਿੱਖ ਇਤਿਹਾਸ ਨੂੰ ਜਿਵੇਂ ਜਿਵੇਂ ਪੜ੍ਹੋਗੇ, ਜਿਵੇਂ ਜਿਵੇਂ ਇਹਦੇ ਵਿੱਚ ਤੁਸੀਂ ਹੋਰ ਵੀ ਡੂੰਘਾਈ ਨਾਲ ਜਾਓਗੇ, ਤਾਂ ਤੁਹਾਨੂੰ ਆਪਣੇ ਆਪ ਨੂੰ ਇਹ ਮਹਿਸੂਸ ਹੋਊਗਾ ਕਿ ਸਾਡਾ ਗੁਰੂ ਸਾਡੇ ਅੰਗ ਸੰਗ ਖੜ ਕੇ ਸਾਡੀ ਰੱਖਿਆ ਕਰ ਰਿਹਾ ਹੈ, ਸਾਨੂੰ ਹਿੰਮਤ ਦੇ ਰਿਹਾ, ਸਾਨੂੰ ਹੌਸਲਾ ਦੇ ਰਿਹਾ ਹੈ ਅੱਗੇ ਵੱਧ ਕੇ ਚੰਗੇ ਕੰਮ ਕਰਨ ਦਾ।
ਇੱਕ ਸਮਾਂ ਇਹੋ ਜਿਹਾ ਸੀ ਵੀ ਜਦੋਂ ਸਾਡੇ ਨਾ ਜਿਹੜੇ ਹੈਗੇ ਆ ਇੱਕ ਭਾਰੂ ਸੀ ਸਾਡੇ ਤੇ, ਇੱਕ ਕੌਮ ਇਸ ਤਰ੍ਹਾਂ ਭਾਰੂ ਸੀ ਤੇ ਸਾਨੂੰ ਬਾਹਰ ਨਿਕਲਣਾ ਵੀ ਮੁਸ਼ਕਲ ਸੀ। ਤੇ ਸਾਡੀ ਜਿਹੜੀ ਗੁਰੂਆਂ ਨੇ ਇੱਕ ਕੁਰਬਾਨੀਆਂ ਦੇ ਕੇ ਸਾਨੂੰ ਉਹ ਉੱਚਾ ਸਿਰ ਕਰਕੇ ਜਿਉਣਾ ਸਿਖਾਇਆ, ਸਾਨੂੰ ਇੱਕ ਵਿਲੱਖਣ ਤੇ ਸ਼ੇਰਾਂ ਦੀ ਕੌਮ ਦਾ ਦਰਜਾ ਦਵਾਇਆ। ਤੇ ਅਸੀਂ ਤਾਂ ਅੱਜ ਬਹੁਤ ਹੀ ਭਾਗਿਆਸ਼ਾਲੀ ਹਾਂ ਕਿ ਅਸੀਂ ਗੁਰੂ ਦੇ ਦਰਬਾਰ 'ਚ ਬੈਠ ਕੇ, ਗੁਰੂ ਨਾਲ ਜੁੜ ਕੇ, ਗੁਰਬਾਣੀ ਨਾਲ ਜੁੜ ਕੇ ਇੱਕ ਚੰਗਾ ਕੰਮ ਕਰ ਰਹੇ ਹਾਂ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜੋਗੇ ਨਾ, ਤੇ ਤੁਹਾਨੂੰ ਵਿਸ਼ਿਆਂ ਵਿਕਾਰਾਂ ਚੋਂ ਨਿਕਲਣ ਦਾ ਵੀ ਇੱਕ ਤੁਹਾਨੂੰ ਵਧੀਆ ਸਾਧਨ ਮਿਲੂਗਾ। ਤੁਹਾਡੀ ਸੋਚ ਉੱਚੀ ਹੋਊਗੀ, ਤੁਹਾਡੇ 'ਚ ਜਜ਼ਬਾ ਤੇ ਹੌਸਲਾ ਆਊਗਾ। ਤੇ ਜਦੋਂ ਸਾਡੀ ਸੋਚ ਅਸੀਂ ਇੱਕ ਮਨ 'ਚ ਧਾਰਨਾ ਧਾਰ ਕੇ ਜਦੋਂ ਅਸੀਂ ਆਪਦੇ ਮਨ ਨੂੰ ਜਿੱਤ ਲਿਆ ਨਾ, ਤੇ ਫਿਰ ਅਸੀਂ ਦੁਨੀਆ ਜਿੱਤ ਲਈ। ਹੁਣ ਮੈਂ ਇੱਕ ਦੋ ਤੁਹਾਨੂੰ ਸਵਾਲ ਪੁੱਛੂੰਗੀ ਤੇ ਜਿਹੜੇ ਮਤਲਬ ਉਹਦਾ ਸਹੀ ਜਵਾਬ ਦੇਣਗੇ ਤਾਂ ਉਹ ਮਤਲਬ ਬੱਚਿਆਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੇ ਜਿਹੜੇ ਬੱਚੇ ਨੇੜੇ ਆ ਕੇ ਮਤਲਬ ਹੱਥ ਖੜਾ ਕਰਨਗੇ ਕਿ ਜਿਹੜਾ ਉਹ ਜਵਾਬ ਸਹੀ ਹੈ, ਤੇ ਕੈਪਟਨ ਸਰ ਖੜੇ ਨੇ, ਦੇਖ ਰੇਖ ਕਰਨਗੇ। ਤੁਸੀਂ ਮਤਲਬ ਤੁਹਾਨੂੰ ਜਿਹੜਾ ਪ੍ਰਸ਼ਨ ਪੁੱਛਿਆ ਜਾਊਗਾ ਨਾ, ਤੇ ਤੁਸੀਂ ਇੱਕ ਹੀ ਉਹਦਾ ਉਹ ਜਵਾਬ ਜਿਹੜਾ ਦੇਣਾ ਵੀ ਕਿਹੜੇ ਬੱਚੇ ਦਾ ਸਹੀ ਹੋਊਗਾ।
ਮੈਂ ਮੈਂ ਉਹਦੇ ਕੋਲੇ ਜਾਊਂਗਾ ਜੀ ਇਹ ਲੈ ਕੇ ਫਿਰ ਇਹਦੇ ਵਿੱਚ।
ਠੀਕ ਹੈ ਜੀ। ਛੇ ਪੋਹ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਹੜਾ ਕਿਲ੍ਹਾ ਛੱਡਿਆ?
ਅਨੰਦਪੁਰ ਸਾਹਿਬ।
ਹਾਂਜੀ, ਠੀਕ ਹੈ।
ਸਾਰੇ ਬੱਚਿਆਂ ਨੇ ਉੱਚੀ ਬੋਲਣਾ, ਠੀਕ ਹੈ?
ਤੇ ਦੂਜਾ ਸਵਾਲ ਹੈ ਜੀ, ਕਿਹੜੀ ਨਦੀ ਤੇ ਪਰਿਵਾਰ ਵਿਛੋੜਾ ਹੋਇਆ ਸੀ?
ਸਰਸਾ ਨਦੀ ਤੇ।
ਠੀਕ ਹੈ ਜੀ।
ਠੀਕ ਹੈ ਜੀ।
ਉੱਚੀ ਬੋਲਿਆ ਕਰੋ ਪੁੱਤ।
ਖਾਲਸਿਆਂ 'ਚ ਜੋਸ਼ ਵੀ ਹੋਣਾ ਚਾਹੀਦਾ ਫਿਰ।
ਸਾ-
ਸਤਿ ਸ੍ਰੀ ਅਕਾਲ। ਤੁਸੀਂ ਵੀ ਹੁਣ ਖੜੋ ਜੀ ਕੋਲੇ। ਹਾਂ।
ਸੱਤ ਪੋਹ ਦੀ ਰਾਤ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸਾਹਿਬਜ਼ਾਦੇ ਕਿਸ ਦੀ ਝੌਂਪੜੀ ਵਿੱਚ ਰਹੇ?
ਉਹਨਾਂ ਦੇ ਰਸੋਈਏ ਗੰਗੂ ਜੀ ਕੋਲ।
ਹਾਂਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਕਿਸ ਨੇ ਗ੍ਰਿਫਤਾਰ ਕਰਵਾਇਆ?
ਗੰਗੂ ਰਸੋਈਏ ਨੇ।
ਉੱਚੀ ਬੋਲ।
ਹਾਂਜੀ।
ਗੰਗੂ ਰਸੋਈਏ ਨੇ।
ਹਾਂ, ਬਿਲਕੁਲ ਠੀਕ ਜੀ।
ਜਗਾਰਾ।
ਬੋਲੇ ਸੋ ਨਿਹਾਲ।
ਤੁਹਾਡਾ ਉੱਤਰ ਇੱਥੇ ਸੁਣਨਾ ਚਾਹੀਦਾ ਬਗੈਰ ਸਪੀਕਰ ਤੋਂ ਹੀ। ਉੱਚੀ ਬੋਲਿਆ ਕਰੋ ਮਾੜਾ ਜਿਹਾ।
ਹਾਂਜੀ, ਬੋਲੋ ਜੀ।
ਹਾਂਜੀ ਬੱਚਿਓ, ਸ਼ਾਬਾਸ਼ ਬਈ। ਸਾਨੂੰ ਸਿੱਖ ਹੋਣ ਦਾ ਇਹ ਮਾਣ ਹੋਣਾ ਚਾਹੀਦਾ ਹੈ ਕਿ ਅਸੀਂ ਪਤਾ ਲੱਗੇ ਵੀ ਦਸਵੇਂ ਗੁਰੂ ਦੇ ਸਿੱਖ ਹਾਂ। ਬਹੁਤ ਵਧੀਆ। ਅੱਗੇ ਸਵਾਲ ਹੈ ਬਈ, ਅਸੀਂ ਲੈ ਕੇ ਗਏ ਹਾਂ ਸਵਾਲ ਕਿ ਤੁਹਾਨੂੰ ਇੰਨੀ ਨੌਲੇਜ ਹੈ, ਜਾਣਕਾਰੀ ਹੈ। ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਕਿਸ ਨੇ ਗ੍ਰਿਫਤਾਰ ਕਰਵਾਇਆ? ਇਹ ਤੁਸੀਂ ਸਹੀ ਦੱਸਿਆ, ਇਹ ਕੁਐਸਚਨ ਆ ਚੁੱਕਾ ਹੈ। ਆਪਾਂ ਅੱਗੇ ਪੁੱਛਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਕਿੰਨੇ ਸਾਹਿਬਜ਼ਾਦੇ ਸਨ? ਵਾਹ ਜੀ ਵਾਹ।
ਚਾਰ।
ਉੱਚੀ।
ਚਾਰ।
ਜਗਾਰਾ ਲਾ।
ਸ਼ਾਬਾਸ਼। ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਹਾਂਜੀ, ਬੋਲੋ ਜੀ। ਹਾਂਜੀ।
ਫਤਿਹ ਸਿੰਘ ਜੀ।
ਹਾਂਜੀ, ਜਗਾਰਾ ਲਾਓ ਜੀ, ਸਹੀ ਹੈ। ਦੁਬਾਰਾ ਬੋਲਦੇ ਜੀ, ਸਭ ਤੋਂ ਛੋਟੇ ਸਾਹਿਬਜ਼ਾਦੇ ਦਾ ਕੀ ਨਾਮ ਸੀ?
ਕੀ ਨਾਮ ਸੀ ਬਈ ਛੋਟੇ ਸਾਹਿਬਜ਼ਾਦੇ ਦਾ?
ਹਾਂਜੀ।
ਫਤਿਹ ਸਿੰਘ ਜੀ।
ਸ਼ਾਬਾਸ਼।
ਸ਼ਾਬਾਸ਼ ਬਾਬਾ ਫਤਿਹ ਸਿੰਘ ਜੀ। ਵਾਹ ਜੀ ਵਾਹ। ਗੰਗੂ ਬ੍ਰਾਹਮਣ ਦਾ ਕਿਹੜਾ ਸੀ?
ਬਹੁਤ ਘੱਟ ਕਰਨ ਬੱਚਾ।
ਗੰਗੂ ਬ੍ਰਾਹਮਣ ਦਾ ਪਿੰਡ ਕਿਹੜਾ ਸੀ?
ਜੀ ਖੇੜੀ।
ਜੈਕਾਰਾ ਲਾਓ ਜੀ, ਖੇੜੀ ਸਹੀ ਦੱਸਿਆ।
ਕਿਹੜੀ? ਸ਼ਾਬਾਸ਼।
ਬੋਲੇ ਸ਼ਾਬਾਸ਼। ਇੱਕ ਜੈਕਾਰਾ ਬੋਲ ਲਾ ਦਿਓ।
ਸਤਿ ਸ੍ਰੀ ਅਕਾਲ।
ਵਾਹ ਜੀ ਵਾਹ। ਗੰਗੂ ਬ੍ਰਾਹਮਣ ਦਾ ਪਿੰਡ ਖੇੜੀ ਸੀ। ਸਾਰੇ ਜਣਿਆਂ ਨੇ ਯਾਦ ਰੱਖਣਾ ਅੱਗੇ ਤੋਂ, ਠੀਕ ਹੈ? ਕਿਹੜਾ ਪਿੰਡ ਸੀ? ਸ਼ਾਬਾਸ਼। ਬਾਬਾ ਫਤਿਹ ਸਿੰਘ ਜੀ ਦੀ ਸ਼ਹੀਦੀ ਸਮੇਂ ਕਿੰਨੀ ਉਮਰ ਸੀ?
ਸੱਤ ਸਾਲ।
ਤੇ ਬੇਟੇ ਨੇ ਸੱਤ ਸਾਲ ਦੱਸਿਆ। ਇਸ ਤੋਂ ਇਲਾਵਾ ਹੋਰ ਕੋਈ ਬੱਚਾ ਦੱਸਣਾ ਚਾਹੁੰਦਾ ਕੁਛ? ਹਾਂਜੀ,
ਸੱਤ ਸਾਲ ਹੀ ਸੀ।
ਸੱਤ ਸਾਲ ਸੀ। ਹੋਰ ਕੁਛ? ਕੋਈ ਸੱਤ ਤੋਂ ਹਟ ਕੇ ਕੁਛ ਕਹਿਣਾ ਚਾਹੁੰਦਾ?
ਅੱਠ ਸਾਲ।
ਅੱਠ ਸਾਲ।
ਛੇ ਸਾਲ।
ਹਾਂਜੀ,
ਸ਼ਾਬਾਸ਼।
ਛੇ ਸਾਲ।
ਛੇ ਸਾਲ ਦੀ।
ਜੈਕਾਰਾ ਲਾ ਦਿਓ ਜੀ।
ਬਹੁਤ ਵਧੀਆ ਜੀ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਗੁਰੂ ਜੀ ਸਰਸਾ ਪਾਰ ਕਰਕੇ ਕਿੱਥੇ ਪਹੁੰਚੇ? ਅੱਜ ਆਪਾਂ ਗੱਲ ਕਰ ਰਹੇ ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਪਰਿਵਾਰ ਦੀ। ਗੁਰੂ ਸਾਹਿਬ ਸਰਸਾ ਪਾਰ ਕਰਕੇ ਕਿੱਥੇ ਪਹੁੰਚੇ?
ਚਮਕੌਰ ਸਾਹਿਬ।
ਉੱਚੀ ਬੋਲ, ਪੂਰੇ ਜ਼ੋਰ।
ਚਮਕੌਰ ਸਾਹਿਬ।
ਅੱਜ ਕਰ
ਸ਼ਾਬਾਸ਼। ਇਹ ਬੱਚੇ ਦੀ ਕਿੰਨੀ ਉਮਰ ਹੈ?
ਛੇ ਸਾਲ।
ਛੇ ਸਾਲ। ਸ਼ਾਬਾਸ਼। ਤੇ ਇਹਦੇ ਮਾਂ ਪਿਓ ਨੂੰ ਵੀ ਸਲਾਮ ਕਰਦੇ ਆ ਜਿਨ੍ਹਾਂ ਨੇ ਇਸ ਪਾਸੇ ਨੂੰ ਬੱਚੇ ਨੂੰ ਲਾਇਆ। ਬਹੁਤ ਸ਼ੁਕਰੀਆ ਤੁਹਾਡਾ ਵੀ। ਅੱਗੇ ਵੀ ਗੁਰੂ ਜੀ ਦੇ ਬੱਚਿਆਂ ਨੂੰ ਸੱਪ ਸ਼ਬਦ ਕਿਸਨੇ ਵਰਤੇ ਸੀ? ਗੁਰੂ ਸਾਹਿਬਜ਼ਾਦੇ ਜਦੋਂ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਜਦੋਂ ਪੇਸ਼ ਕੀਤੇ ਗਏ ਤੇ ਉੱਥੇ ਜੋ ਕਚਹਿਰੀ ਲੱਗੀ ਹੋਈ ਸੀ, ਉਹਨਾਂ ਨੂੰ ਸੱਪ ਸ਼ਬਦ ਕਿਹਨੇ ਵਰਤਿਆ ਸੀ?
ਹਾਂਜੀ, ਤੁਹਾਨੂੰ ਪਤਾ?
ਮੁਸਲਮਾਨ।
ਹੂੰ, ਠੀਕ ਹੈ। ਹਾਂਜੀ।
ਸੂਬੇ ਨੇ।
ਹਾਂਜੀ, ਕਿਹੜੇ ਸੂਬੇ ਨੇ?
ਸੂਬੇ ਨੇ।
ਨਾਂ ਕੀ ਸੀ ਉਹਨਾਂ ਦਾ? ਹਾਂਜੀ, ਨਹੀਂ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ।
ਮੁਗਲ ਸ਼ਾਹਜਹਾਂ।
ਮੁਗਲ ਸ਼ਾਹਜਹਾਨ। ਹਾਂਜੀ, ਖਾਲਸਾ ਜੀ।
ਵਜ਼ੀਰ ਖਾਨ।
ਵਜ਼ੀਰ ਖਾਨ, ਠੀਕ ਹੈ। ਕੋਈ ਨਹੀਂ, ਪਹਿਲਾਂ ਛੋਟੇ ਬੱਚਿਆਂ ਨੂੰ ਪੁੱਛ ਲਈਏ। ਹਾਂ ਪੁੱਤ।
ਔਰੰਗਜ਼ੇਬ।
ਔਰੰਗਜ਼ੇਬ। ਹਾਂਜੀ।
ਗੁਰੂ ਜੀ ਦੇ ਬੱਚਿਆਂ ਨੂੰ ਸੱਪ ਦੇ ਬੱਚੇ ਕਿਸ ਨੇ ਛਾਪੇ
ਸਤਨਾਮ
ਹਾਂਜੀ,
ਵਰਤੇ ਸੀ?
ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਵਾਹ ਜੀ ਵਾਹ।
ਕਿੰਨੇ ਕਿਹਾ ਸੀ?
ਇੱਧਰ।
ਉਹ ਬੱਲੇ, ਦੁਬਾਰਾ ਇਹਦੇ ਚ ਬੋਲ ਉੱਚੀ।
ਸੁੱਚਾ ਨੰਦ।
ਸ਼ਾਬਾਸ਼।
ਜੈਕਾਰਾ ਲਾ ਦਿਓ ਬਈ।
ਸਤਿ ਸ੍ਰੀ ਅਕਾਲ। ਬਹੁਤ ਵਧੀਆ ਵੀ। ਮੈਂ ਤੁਹਾਡੇ ਤੋਂ ਬਹੁਤ ਕੁਝ ਸਿੱਖ ਕੇ ਜਾਣਾ ਅੱਜ ਪੂਰੀ ਟੀਮ ਨੇ, ਠੀਕ ਹੈ? ਤੁਸੀਂ ਸਾਨੂੰ ਸਿਖਾਉਣਾ ਹੈ। ਅੱਗੇ ਤੁਸੀਂ ਦੱਸੋ ਕਿ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਦੁੱਧ ਕੌਣ ਪਿਲਾਉਣ ਆਉਂਦਾ ਸੀ?
ਵਾਹ ਜੀ ਵਾਹ।
ਹਾਂ।
ਹਾਂਜੀ ਹਾਂਜੀ, ਬਾਬਾ ਜੀ, ਬਾਬਾ ਜੀ ਤੁਸੀਂ ਤਾਂ ਪਹਿਲਾਂ ਵੀ ਦੱਸਿਆ ਸੀ।
ਮੋਤੀ ਮਹਿਰਾ।
ਹਾਂ,
ਵਾਹ ਜੀ ਵਾਹ।
ਮੋਤੀ ਰਾਮ।
ਮੋਤੀ ਰਾਮ ਮਹਿਰਾ।
ਜੈਕਾਰਾ ਲਾ ਦਿਓ ਜੀ।
ਸਤਿ ਸ੍ਰੀ ਅਕਾਲ।
ਬੈਠ ਜਾਓ, ਸ਼ਾਬਾਸ਼।
ਬਹੁਤ ਵਧੀਆ ਵੀ, ਸ਼ਾਬਾਸ਼। ਤੁਸੀਂ ਤਾਂ ਮੇਰਾ ਤਾਂ ਸਾਰੇ ਨਾਮ ਹੀ ਲੈ ਜਾਣੇ ਆ ਸਾਡੇ। ਤੇ ਆਪਾਂ ਨਾ ਇੱਕ ਦੋ ਜਿਹੜੇ ਗੁਰਬਾਣੀ ਦੇ ਨਾਅਰੇ ਲਾਵਾਂਗੇ, ਜਿਹੜੇ ਮੈਂ ਲੈ ਕੇ ਲਿਆਈ, ਤੁਸੀਂ ਮੇਰੇ ਮਗਰ ਮਗਰ ਬੋਲਣਾ, ਠੀਕ ਹੈ? ਬੋਲੋਗੇ? ਗੁਰਬਾਣੀ ਸਭ ਦੇ ਮਨ ਨੂੰ ਭਾਵੇ, ਰਲ ਮਿਲ ਸਾਨੂੰ ਰਹਿਣ ਸਿਖਾਵੇ। ਗੁਰਬਾਣੀ ਸਭ ਦੇ ਮਨ ਨੂੰ ਭਾਵੇ, ਰਲ ਮਿਲ ਸਾਨੂੰ ਰਹਿਣ ਸਿਖਾਵੇ। ਗੁਰਬਾਣੀ ਰਾਹ ਦਿਖਾਉਂਦੀ ਹੈ, ਭਾਈਚਾਰਾ ਸਿਖਾਉਂਦੀ ਹੈ।
ਪਤਾ ਹੈ ਵੀ ਗੁਰਬਾਣੀ ਜਾਤ ਪਾਤ ਦਾ ਜਿਹੜਾ ਭੇਦ ਭਾਵ ਉਹ ਹਟਾਉਂਦੀ ਆ। ਉਹਨੂੰ ਇੱਥੇ ਭਾਈਚਾਰਾ ਕਿਹਾ, ਜਿਵੇਂ ਆਪਾਂ ਹੁਣ ਸਾਰੇ ਭਾਈਚਾਰੇ ਦੇ ਇੱਥੇ ਇਕੱਠੇ ਹੋਏ ਆ ਤੇ ਆਪਾਂ ਗੁਰਬਾਣੀ ਪੜ੍ਹ ਰਹੇ ਆ। ਫਿਰ ਆਪਾਂ ਇਹ ਬੋਲਾਂਗੇ, ਗੁਰਬਾਣੀ ਰਾਹ ਦਿਖਾਉਂਦੀ ਹੈ, ਭਾਈਚਾਰਾ ਸਿਖਾਉਂਦੀ ਹੈ। ਗੁਰਬਾਣੀ ਦੇ ਸੋਹਲੇ ਗਾਈਏ, ਹਿਰਦੇ ਆਪਣਾ ਸ਼ੁੱਧ ਬਣਾਈਏ। ਹਿਰਦੇ ਤੋਂ ਭਾਵ ਸਮਝਦੇ ਹੋ ਤੁਸੀਂ? ਹਿਰਦੇ ਹੁੰਦਾ ਮਨ ਆਪਣਾ ਅੰਦਰ, ਜਿਹਦਾ ਅੰਦਰ ਝਾਕਦੀ ਆ ਬਾਣੀ ਜਦੋਂ ਆਪਾਂ ਪੜ੍ਹਦੇ ਆ ਨਾ, ਜਿਹੜੀ ਆਪਣੇ ਅੰਦਰ ਕੋਈ ਮੈਲ ਹੈ, ਜਿਵੇਂ ਆਪਾਂ ਉੱਪਰੋਂ ਤਾਂ ਨਹਾ ਲੈਂਦੇ ਆ, ਬੁਰਸ਼ ਵੀ ਕਰ ਲੈਂਦੇ ਆ, ਤੇ ਜਿਹੜੀ ਗੁਰਬਾਣੀ ਹੈ ਇਹ ਆਪਣੇ ਅੰਦਰ ਦੀ ਮੈਲ, ਹਿਰਦੇ ਸ਼ੁੱਧ, ਮਤਲਬ ਕਿ ਆਪਣੇ ਅੰਦਰ ਦੀ ਮੈਲ ਨੂੰ ਧੋ ਕੇ ਉਹਨੂੰ ਸਾਫ਼ ਕਰ ਦਿੰਦੀ ਆ। ਗੁਰਬਾਣੀ ਦੇ ਸੋਹਲੇ ਗਾਈਏ, ਹਿਰਦੇ ਆਪਣਾ ਸ਼ੁੱਧ ਬਣਾਈਏ। ਅਖੀਰਲਾ ਜਿਹੜਾ ਮੇਰਾ ਨਾਰਾ ਹੈਗਾ, ਜ਼ੋਰ ਦੀ ਲਾਉਣਾ ਆਪਾਂ, ਵਾਹਿਗੁਰੂ ਜੀ ਦਾ, ਵਾਹਿਗੁਰੂ ਜੀ ਦੀ ਫਤਿਹ ਦਾ ਨਾਰਾ, ਵਾਹਿਗੁਰੂ ਜੀ ਦੀ ਫਤਿਹ ਦਾ ਨਾਰਾ। ਖਾਲਸਾ ਸਾਡਾ ਰਾਜ ਪਿਆਰਾ। ਵਾਹਿਗੁਰੂ ਜੀ ਦੀ ਫਤਿਹ ਦਾ ਨਾਰਾ। ਖਾਲਸਾ ਸਾਡਾ ਰਾਜ ਪਿਆਰਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।